ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਟਲੇ ਦੇ ਵਿੱਚ। ਕੋਟਲਾ ਪਿੰਡ ਕੋਟ ਕਰੋੜ ਨਾ ਖੁਰਦ ਦੇ ਨਾਮ ਤੇ ਵੀ ਜਾਣਿਆ ਜਾਂਦਾ ਤੇ ਕਾਗਜ਼ਾਂ ਦੇ ਵਿੱਚ ਇਹਨੂੰ ਕੋਟਲਾ ਕਹਿੰਦੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਚਾਰ ਜਾਨਵਰ ਬਾਈ ਦੇ ਕੋਲੇ ਕੋਟਲੇ ਪਿੰਡ ਦੇ ਵਿੱਚ ਵਿਕਾਊ ਆ ਮਿੱਤਰੋ। ਤੇ ਕੋਟਲਾ ਪਿੰਡ ਆ ਜਿਹੜਾ ਇੱਕ ਇਹ ਵੱਡਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵੀਰਾ ਵੱਛੀਆਂ ਕੱਟੀਆਂ ਲੈ ਕੇ ਆਉਂਦਾ ਵਾ ਵੱਧ ਮਿੱਤਰੋ, ਪਰ ਅੱਜ ਫਿਰ ਵੀਰ ਦੇ ਕੋਲੇ ਇੱਕ ਡੱਬੀ ਵੱਛੀ ਆ ਜਿਹੜੀ ਇਹਦੀ ਕੀਮਤ ਹੈਗੀ ਆ ਮਿੱਤਰੋ 7000 ਰੁਪਈਆ ਸਿਰਫ। ਤੇ ਇਹਦੇ ਕੋਈ ਸੀਮਨ ਦਾ ਆਉਣ ਨਹੀਂ ਪਤਾ। ਤੇ ਮਿੱਤਰੋ ਜਿਹੜਾ ਭਰਾ ਦਾ ਸੁਪਨਾ ਵੱਛੀ ਦਾ ਵੀ ਮੰਨ ਲਓ ਵੀ ਦੁੱਧ ਪਿਆ ਕੇ ਵੱਡੀ ਕਰਨਾ, ਉਹਨੂੰ ਕਈ ਗੁਣਾ ਫਰੀ ਵਾਲੀ ਮਿਲਣ ਵਾਲੀ, ਉਹਦੇ ਵਿੱਚ ਮਾਣ ਤਾਣ ਵੀ ਹੋ ਜਾਊਗਾ। ਤੇ ਇਹਦੀ ਖੁਰਾਕ ਸੇਵਾ ਸੰਭਾਲ ਕਰ ਲਿਓ ਬਾਈ ਤੇ ਵਧੀਆ ਵਹਿੜ ਬਣ ਜਾਊਗੀ। ਇਹ ਪਹਿਲੇ ਨੰਬਰ ਤੇ ਵੱਛੀ ਆ ਜਿਹੜੀ, ਇਹਦੀ ਕੀਮਤ 7000 ਆ। 2 ਨੰਬਰ ਤੇ ਕੱਟੀ ਆ, 7 ਮਹੀਨੇ 8 ਮਹੀਨੇ ਦੀ, 10 ਵੱਧ ਤੋਂ ਵੱਧ ਇੱਥੇ ਜੇ ਕਰਕੇ ਉਮਰ ਆ ਕਰਮ ਵਾਲੀ ਦੀ। ਇਹਦਾ ਰੇਟ ਆ ਜਿਹੜਾ 8000 ਰੁਪਈਆ ਬਾਈ ਨੇ ਰੱਖਿਆ ਵਾ ਮਿੱਤਰੋ। ਕੱਟੀ ਇਹ ਵੀ ਚੰਗੀ ਆ। ਨੰਬਰ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ, ਗੱਲਬਾਤ ਲਈ ਤੁਸੀਂ ਨੰਬਰ ਤੇ ਕਰ ਲਿਆ ਜੇ। ਤੇ ਆ ਮਿੱਤਰੋ ਜਿਹੜੀ 3 ਨੰਬਰ ਤੇ ਕੱਟੀ ਆ, ਇਹਦੀ ਉਮਰ ਹੈਗੀ ਆ 14-15 ਮਹੀਨੇ, ਠੀਕ ਆ। ਦੰਦਾਂ ਤੋਂ ਇਹ ਖੀਰੀ ਆ। ਮੈਂਹ ਕਿਸੇ ਚੰਗੇ ਟਿਕਾਣੇ ਦੀ ਮੈਂਹ ਦੀ ਕੱਟੀ ਆ, ਹਾਤੇ ਦੇ ਵਿੱਚੋਂ ਆਈ ਹੋਈ ਆ। ਬਾਈਆਂ ਦਾ ਵੀ ਜਿੱਥੋਂ ਮੈਂਹ ਲਈ ਸੀ ਉਹਦੇ ਥੱਲੇ 16-17 ਕਿਲੋ ਦੁੱਧ ਆ ਮੈਂਹ ਦੇ ਥੱਲੇ। ਅੱਜ ਵੀ ਉਹ 4-5 ਮਹੀਨਿਆਂ ਦੀ ਗੱਭਣ ਮੈਂਹ ਦੇ ਥੱਲੇ 8-9 ਕਿਲੋ ਦੁੱਧ ਹੈਗਾ। ਤੇ ਇਹਦੀ ਕੀਮਤ ਆ ਸਿਰਫ 20,000 ਰੁਪਈਆ ਬਈ ਮਿੱਤਰੋ। ਕੱਟੀ ਦੀ ਝੋਲੀ ਝਾਲੀ ਵੇਖੋ ਤੁਸੀਂ, ਕਮਾਲ ਦੀ ਝੋਲੀ ਆ ਕੱਟੀ ਦੀ। ਇੱਕ ਬਰੀਕੀ ਆ ਜਿਹੜੀ ਕੱਟੀ ਦੇ ਵਿੱਚ ਬਹੁਤ ਚੰਗੀ ਆ। ਕੋਈ ਜਿਹੜਾ ਬੰਦਾ ਜਾਣਨ ਵਾਲਾ ਹੋਇਆ ਉਹ ਇਸ ਕੱਟੀ ਨੂੰ ਸਮਝ ਜਾਊਗਾ ਵੀ ਕੀ ਚੀਜ਼ ਆ, ਕੀ ਜਾਨਵਰ ਬਣੂ। ਆਹ ਵੱਛੀ ਆ ਜਿਹੜੀ ਮਿੱਤਰੋ ਦੰਦਾਂ ਤੋਂ ਹੈਗੀ ਆ ਖੀਰੀ। ਉਮਰ ਹੋਊਗੀ ਇਹਦੀ ਮੰਨ ਲਓ ਤੁਸੀਂ ਜੇ ਖੀਰੀ ਆ ਤੇ ਮੇਰੇ ਹਿਸਾਬ ਦੇ ਨਾਲ 15-14 ਮਹੀਨਿਆਂ ਦੇ ਲਾਗੇ ਤਾਗੇ ਕਰਕੇ ਆ। ਝੋਲੀ ਝਾਲੀ ਵੱਛੀ ਦੀ ਵੀ ਬਹੁਤ ਚੰਗੀ ਆ। ਤੇ ਇਹਦਾ ਮੁੱਲ ਸੁਣ ਕੇ ਵੀ ਤੁਸੀਂ ਕਹਿਣਾ ਵੀ ਵਾਕਿਆ ਹੀ ਅੱਜ ਤਾਂ ਵੀਡੀਓ ਦੇ ਵਿੱਚ ਲੁੱਟ ਲੋ ਲੁੱਟ ਲੋ ਵਾਲਾ ਮਾਹੌਲ ਆ। ਮੈਂ ਖੜਾ ਇਹਨਾਂ ਦੇ ਕੋਲ ਆ, ਇਹਦੀ ਝੋਲੀ ਇਹਦੇ ਰੇਟ ਜਾਣ ਕੇ ਤੁਹਾਨੂੰ ਹੋਊਗਾ ਬਹੁਤ ਜ਼ਿਆਦਾ ਮਿੱਤਰੋ ਖੁਸ਼ੀ ਵੀ ਬਾਈ ਨੇ ਇੰਨਾ ਰੇਟ ਕਿਵੇਂ ਥੋੜਾ ਕਰਤਾ। ਇਹਦਾ ਸਿਰਫ 12,000 ਮੁੱਲ ਆ ਭਰਾਵੋ। ਮੈਂ ਤਾਂ ਜਦੋਂ ਆ ਕੇ ਸੋਚਿਆ ਸੀ, ਮੈਂ ਕਿਹਾ ਬਾਈ 20 ਬਾਈ ਮੰਗੂਗਾ, ਪਰ ਨਹੀਂ, ਜਿੱਥੇ ਜੇ ਆਪਾਂ ਮੰਨ ਲਓ ਵੀ ਲੈਣੀ ਚਾਹੁੰਦੇ ਸੀ ਨਾ, ਉੱਥੇ ਜੇ ਇਹਦਾ ਮੁੱਲ ਹੀ ਕਰਾਤਾ ਵਾ, ਮਾਣ ਤਾਣ ਹੋ ਜਾਊਗਾ ਇਹਦਾ ਵੀ ਮਿੱਤਰੋ। 12,000 ਰੁਪਈਆ ਇਹ ਵੱਛੀ ਦਾ ਸਾਰਾ ਮੁੱਲ ਆ। ਤੇ ਇਹ ਚਾਰ ਜਾਨਵਰ ਦੋਵੇਂ ਜੋੜਾ ਲੈਣ ਤੇ ਖੁੱਲ੍ਹੀ ਮਾਣ ਤਾਣ ਕਰ ਦੇਗਾ। ਜੇ ਜੋੜਾ ਲੈ ਲਓਗੇ ਤਾਂ ਬਾਈ ਤੁਹਾਡਾ ਮਾਣ ਤਾਣ ਖੁੱਲਾ ਕਰ ਦੂਗਾ ਵੱਛੀਆਂ ਦੋਵੇਂ ਲੈਣ ਦੇ ਉੱਤੇ। ਤੇ ਜਾ ਕੇ ਵੱਛੀਆਂ ਨੂੰ ਬਾਈ ਛੱਡ ਦਿਓ ਇੱਕ ਪਾਸੇ। ਤੇ ਬਾਹਲਾ ਨਹੀਂ ਤਾਂ 50,000 ਦੀ 60 ਦੀ ਵੱਛੀ ਤਿਆਰ ਹੋਈ ਡੱਬੀ ਨਹੀਂ ਡਿੱਗਦੀ ਤੇ 60-70,000 ਤੋਂ ਇਹ ਨਹੀਂ ਡਿੱਗਦੀ। ਪੈਲੀ ਠੇਕੇ ਤੇ ਲੈਣ ਨਾਲੋਂ ਇਹਦੇ ਤੇ 15-16,000 ਰੁਪਈਆ ਲਾ ਕੇ ਤੇ 15,000 ਦਾ ਚਾਰ ਤੇ ਜਾਂ ਫੀਡ ਸੁੱਟ ਦੇ ਜਾ ਕੇ 30,000 ਰੁਪਈਏ ਨਾਲ ਇਹਨਾਂ ਕਰਮ ਵਾਲੀਆਂ ਨੇ ਤਿਆਰ ਹੋ ਜਾਣਾ ਵਾ। ਗੱਲਬਾਤ ਲਈ ਨੰਬਰ ਸਕਰੀਨ ਤੇ ਉੱਤੇ ਲੱਗਾ ਹੋਇਆ। ਪਿੰਡ ਕੋਟਲਾ, ਕੋਟ ਕਰੋੜ ਖੁਰਦ।